ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆ ਕੀ ਹੋਇਆ?
ਸੂਬੇ ਭਰ ਵਿੱਚ ਤੇਲ, ਡੀਜ਼ਲ ਅਤੇ ਬਿਜਲੀ ਦੀਆਂ ਵਧੀਆਂ ਕੀਮਤਾਂ ਖਿਲਾਫ ਪੰਜਾਬ ਸਰਕਾਰ ਵਿਰੁੱਧ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਵੱਲੋਂ ਅੱਜ ਪਾਇਲ ਵਿਖੇ ਵਿਸ਼ਾਲ ਰੋਸ ਮਾਰਚ ਕੀਤਾ ਗਿਆ, ਧਰਨਾ ਦਿੱਤਾ ਗਿਆ ਅਤੇ ਐਸਡੀਐਮ ਦਫ਼ਤਰ ਵਿਖੇ ਜਾ ਕੇ ਪੁਤਲਾ ਫੂਕਿਆ ਗਿਆ। ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ lakhvirsinghlakha ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਵਰਕਰਾਂ ਨੇ ਇਸ ਮੌਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਚੌਵੀ ਸੌ ਕਰੋੜ ਰੁਪਏ ਦਾ ਬੋਝ ਪੰਜਾਬ ਦੀ ਜਨਤਾ ਦੇ ਸਿਰ ਪਾ ਕੇ ਹਾਲੇ ਵੀ ਮੁੱਢਲੀਆਂ ਸਹੂਲਤਾਂ ਮੁਫਤ ਦੇਣ ਦੇ ਫੋਕੇ ਦਾਅਵੇ ਕਰ ਰਹੀ ਹੈ। ਸਾਰੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਦੋਗਲਾ ਚਿਹਰਾ ਨੰਗਾ ਹੋ ਚੁੱਕਿਆ ਹੈ ਅਤੇ ਪੰਜਾਬ ਸਰਕਾਰ ਇਸ ਵੇਲੇ ਲੋਕਾਂ ਤੇ ਵੱਡੇ ਪੱਧਰ ਤੇ ਬੋਝ ਪਾ ਕੇ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਤਬਾਹ ਕਰਨ ਦਾ ਯਤਨ ਕਰ ਰਹੀ ਹੈ। ਪੰਜਾਬ ਸਰਕਾਰ ਖਿਲਾਫ lakhapayal ਦੀ ਅਗਵਾਈ ਵਿੱਚ ਇਸ ਮੌਕੇ ਐਸਡੀਐਮ ਦਫ਼ਤਰ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਵਰਕਰਾਂ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਬਲਾਕ ਕਾਂਗਰਸ ਕਮੇਟੀ ਦੋਰਾਹਾ ਦੇ ਪ੍ਰਧਾਨ ਗੁਰਵਿੰਦਰ ਸਿੰਘ ਘਲੋਟੀ, ਖੰਨਾ ਦੇ ਪ੍ਰਧਾਨ ਹਰਜਿੰਦਰ ਸਿੰਘ ਉਕਲਾਹਾ ਅਤੇ ਮਾਛੀਵਾੜਾ ਸਾਹਿਬ ਦੇ ਪ੍ਰਧਾਨ ਪਰਮਿੰਦਰ ਤਿਵਾੜੀ ਦੀ ਅਗਵਾਈ ਵਿੱਚ ਵੱਖ-ਵੱਖ ਹਲਕਿਆਂ ਦੇ ਵਰਕਰ ਇਸ ਮੌਕੇ ਸ਼ਾਮਲ ਹੋਏ। ਸਾਰੇ ਵਰਕਰਾਂ ਨੇ ਕਿਹਾ ਕਿ ਅਗਰ ਸਰਕਾਰ ਵਧੀਆਂ ਕੀਮਤਾਂ ਵਾਪਸ ਨਹੀਂ ਲੈਂਦੀ ਤਾਂ ਸਰਕਾਰ ਖਿਲਾਫ ਜ਼ੋਰਦਾਰ ਸੰਘਰਸ਼ ਆਰੰਭਿਆ ਜਾਵੇਗਾ। ਸਰਕਾਰ ਖਿਲਾਫ ਆਕਾਸ਼ ਗੁੰਜਾਊ ਨਾਅਰੇ ਮਾਰਦਿਆਂ ਵਰਕਰਾਂ ਨੇ ਵਾਪਸ ਲੈਣ ਦੀ ਅਪੀਲ ਕਰਦਿਆਂ ਕਿਹਾ ਕਿ ਵਧੀਆਂ ਕੀਮਤਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਲੋਕਾਂ ਤੇ ਬੇਲੋੜਾ ਬੋਝ ਪਾਉਣ ਦੀ ਥਾਂ ਚੰਗੇ ਆਰਥਿਕ ਵਸੀਲਿਆਂ ਲਈ ਯਤਨ ਕੀਤੇ ਜਾਣ। ਇਸ ਮੌਕੇ ਸਾਰੇ ਵਰਕਰਾਂ ਨੇ ਕਾਫਲੇ ਦੇ ਰੂਪ ਵਿੱਚ ਜਾ ਕੇ ਐਸਡੀਐਮ ਦਫ਼ਤਰ ਪਾਇਲ ਵਿਖੇ ਜਾ ਕੇ ਪੰਜਾਬ ਸਰਕਾਰ ਖਿਲਾਫ ਮੈਮੋਰੰਡਮ ਦਿੱਤਾ ਅਤੇ ਮੰਗ ਕੀਤੀ ਕਿ ਇਹ ਫੈਸਲਾ ਵਾਪਸ ਲਿਆ ਜਾਵੇ। ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ lakhvirsinghlakha ਨੇ ਇਸ ਮੌਕੇ ਮੀਡੀਆ ਨਾਲ ਵੀ ਗੱਲਬਾਤ ਕੀਤੀ।
ਪੰਜਾਬ ਸਰਕਾਰ ਜਿਹੜੀ ਆਮ ਲੋਕਾਂ ਦੀ ਸਰਕਾਰ ਕਹਾਉਂਦੀ ਆ, ਕੱਲ੍ਹ ਇਹਨਾਂ ਨੇ ਪੰਜਾਬ ਦੇ ਲੋਕਾਂ ਤੇ ਚੌਵੀ ਸੌ ਕਰੋੜ ਦਾ ਟੈਕਸ ਪਾਇਆ। ਉਹਦੇ ਵਿੱਚ ਇਕਾਹਠ ਪੈਸੇ ਪੈਟਰੋਲ ਪਰ ਲੀਟਰ ਵਾਧਾ ਕੀਤਾ, ਬਾਨਵੇਂ ਪੈਸੇ ਡੀਜ਼ਲ 'ਚ ਵਾਧਾ ਕੀਤਾ ਤੇ ਤਿੰਨ ਰੁਪਈਏ ਜਿਹੜੀ ਪਰ ਯੂਨਿਟ ਸਬਸਿਡੀ ਸੱਤ ਕਿਲੋਵਾਟ ਵਾਲੇ ਨੂੰ ਮਿਲਦੀ ਸੀ, ਉਹ ਖਤਮ ਕਰਤੀ। ਇਹਦੇ ਨਾਲ ਪੰਜਾਬ ਦੇ ਲੋਕਾਂ ਤੇ ਚੌਵੀ ਸੌ ਕਰੋੜ ਦਾ ਬੋਝ ਪਾਇਆ। ਜਿਹੜੀਆਂ ਸਬਸਿਡੀਆਂ ਦੀ ਗੱਲ ਕਰਦੇ ਨੇ, ਉਹ ਜਿਹੜਾ ਦਿਨੋਂ ਦਿਨ ਪੰਜਾਬ ਸਰਕਾਰ ਤੇ ਕਰਜ਼ਾ ਵੱਧਦਾ ਜਾ ਰਿਹਾ, ਉਹਨੂੰ ਪੂਰਾ ਕਰਨ ਲਈ ਆਮ ਜਨਤਾ ਤੇ ਆਮ ਲੋਕਾਂ ਤੇ ਚੌਵੀ ਸੌ ਕਰੋੜ ਦਾ ਜਿਹੜਾ ਟੈਕਸ ਪਾਇਆ, ਕਾਂਗਰਸ ਪਾਰਟੀ ਉਹਦਾ ਪੁਰਜ਼ੋਰ ਵਿਰੋਧ ਕਰਦੀ ਆ ਤੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹੋਏ ਅੱਜ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਅੰਦਰ ਜ਼ਿਲ੍ਹਾ ਸਤਰ ਤੇ ਕਿਹਾ ਵੀ ਇਹ ਜਿਹੜੇ ਵਾਧੇ ਕੀਤੇ ਨੇ ਡੀਜ਼ਲ, ਪੈਟਰੋਲ ਤੇ ਬਿਜਲੀ ਦੇ ਦਰਾਂ 'ਚ, ਉਹਨਾਂ ਨੂੰ ਵਾਪਸ ਲਏ ਜਾਣ, ਨਹੀਂ ਕਾਂਗਰਸ ਪਾਰਟੀ ਵੱਡੇ ਪੱਧਰ ਤੇ ਪੂਰੇ ਪੰਜਾਬ ਅੰਦਰ ਇਹਨੂੰ ਮੁੱਦੇ ਨੂੰ ਲੈ ਕੇ ਜਾਊ, ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗ ਸਕੇ। ਜਿਹੜੇ ਆਮ ਪਰਿਵਾਰਾਂ ਦੀ ਗੱਲ ਕਰਦੇ ਸੀ, ਆਮ ਪਾਰਟੀ ਆਮ ਲੋਕਾਂ ਦੀ ਗੱਲ ਕਰਦੀ ਸੀ, ਅੱਜ ਖਾਸ ਬਣ ਕੇ ਰਹਿ ਗਏ, ਕਿਉਂਕਿ ਇਹਦਾ ਨਤੀਜਾ ਇੱਕ ਗਿਆਰਾਂ ਵਿੱਘੇ 'ਚ ਅੱਠ ਕਰੋੜ ਨਾਲ ਸੀਐਮ ਰੈਜ਼ੀਡੈਂਸ ਨਵਾਂ ਜਲੰਧਰ 'ਚ ਬਣ ਰਿਹਾ। ਕਿਉਂਕਿ ਇਹ ਲੋਕਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਜਿਹੜੇ ਕਹਿੰਦੇ ਸੀ ਅਸੀਂ ਆਮ ਪਰਿਵਾਰਾਂ 'ਚੋਂ ਆਏ ਹਾਂ, ਆਮ ਲੋਕ ਆ, ਸਾਡੇ ਕੋਈ ਵੀਆਈਪੀ ਕਲਚਰ ਨਹੀਂ ਹੋਊ, ਸਾਡੇ ਕੋਲ ਕੁਝ ਨਹੀਂ ਹੋਊ, ਪਰ ਇਹਨਾਂ ਨੇ ਤਾਂ ਸਾਰੇ ਹੱਦ ਬੰਨੇ ਟੱਪ ਚੁੱਕੇ ਨੇ ਤੇ ਆਪਣੇ ਆਪ ਨੂੰ ਸੁਪਰ ਪਾਵਰ ਸਮਝ ਕੇ ਲੋਕਾਂ ਤੇ ਟੈਕਸ ਦਾ ਵਜਨ, ਲੋਕਾਂ ਦੀ ਸਿਕਿਉਰਿਟੀ ਦਾ ਕੋਈ ਉਹਨਾਂ ਨੂੰ ਹੈ ਨਹੀਂ। ਪੰਜਾਬ 'ਚ ਲਾਅ ਐਂਡ ਸਥਿਤੀ ਖਰਾਬ ਆ। ਪੰਜਾਬ 'ਚ ਪੰਜਾਬ ਦਾ ਨੌਜਵਾਨ ਜਿਹੜਾ ਸਿੱਧੂ ਮੂਸੇਵਾਲਾ ਤੇ ਪੂਰੀ ਦੁਨੀਆ 'ਚ ਪੱਗ ਦੀ ਸ਼ਾਨ ਵਧਾਈ, ਉਹਦਾ ਮਰਡਰ ਹੋਇਆ, ਗ- ਲਾਰੈਂਸ ਬਿਸ਼ਨੋਈ ਨੇ ਕਰਵਾਇਆ ਤੇ ਉਹਦੀਆਂ ਇੰਟਰਵਿਊਆਂ ਪੰਜਾਬ ਦੇ ਅੰਦਰ ਥਾਣਿਆਂ 'ਚ ਹੋ ਰਹੀਆਂ ਨੇ। ਹਾਈ ਕੋਰਟ ਨੇ ਝਾੜ ਪਾਈ ਆ, ਨਾ ਉਹਦੇ ਤੇ ਆਪਣਾ ਪੰਜਾਬ ਸਰਕਾਰ ਸਪਸ਼ਟ ਕਰ ਸਕੀ ਆ ਪੱਖ। ਸੋ ਆਉਣ ਵਾਲੇ ਦਿਨਾਂ 'ਚ ਸਾਰੀਆਂ ਨੀਤੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਕੀ ਸਰਕਾਰ ਕਾਂਗਰਸ ਸਰਕਾਰ ਨਾਲੋਂ ਹੁਣ ਵਾਲੀ ਸਰਕਾਰ ਦੇ ਰੇਤਾ, ਬਿਜਲੀ, ਡੀਜ਼ਲ, ਪੈਟਰੋਲ ਦੇ ਰੇਟ ਦਾ ਫਰਕ ਹੈ?
ਦੇਖੋ, ਜਦੋਂ ਚੰਨੀ ਸਾਹਿਬ ਆਏ ਸੀ, ਉਹਨਾਂ ਨੇ ਦਸ ਰੁਪਏ ਪਰ ਪੈਟਰੋਲ ਡੀਜ਼ਲ ਰੇਟ ਘਟਾਏ ਸੀ ਤੇ ਜਿਹੜਾ ਆਮ ਘਰ ਚੋਂ ਬੰਦਾ ਸੀ, ਉਹਨੂੰ ਪਤਾ ਸੀ ਲੋਕਾਂ ਦੀ ਦੁੱਖ ਤਕਲੀਫ ਦਾ। ਇਹ ਮਾਸਟਰ ਮਹਿੰਦਰ ਸਿੰਘ ਜੀ ਦਾ ਲੜਕਾ ਜਿਹੜਾ ਕਹਿੰਦਾ ਮੈਂ ਆਮ ਘਰਾਂ ਚੋਂ ਆ, ਇਹ ਮਹਾਰਾਜਾ ਸਤੌਜ ਬਣ ਚੁੱਕਿਆ ਤੇ ਆਮ ਲੋਕਾਂ ਦੀ ਪਰਵਾਹ ਨਹੀਂ ਤੇ ਆਮ ਲੋਕਾਂ ਨੂੰ ਡੁਬੋਣ, ਕਰਜ਼ੇ ਦੇ ਥੱਲੇ ਦੇਣ 'ਚ ਪੂਰਾ ਪੂਰਾ ਮਨ ਬਣਾਈ ਬੈਠਾ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪਾਇਲ ਤੋਂ Awaaz E Khalak ਲਈ ਕੁਲਦੀਪ ਸਿੰਘ ਬਰਮਾਲੀਪੁਰ ਦੀ ਰਿਪੋਰਟ।